ਗੁਰਦਾਸਪੁਰ ਪੁਲਿਸ ਵੱਲੋਂ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ ਅਗਵਾਈ ਹੇਠ ਚਾਈਨਾ ਡੋਰ ਦੇ ਖਿਲਾਫ ਛੇੜੀ ਗਈ ਮੁਹਿੰਮ ਦਾ ਨੌਜਵਾਨਾਂ ਦੇ ਉੱਪਰ ਅੱਜ ਵੱਡਾ ਅਸਰ ਨਜ਼ਰ ਆਇਆ। ਬੀਤੇ ਕੱਲ੍ਹ ਜੋ ਡਰੋਨ ਦੇ ਰਾਹੀਂ ਇੱਕ ਚਾਈਨਾ ਡੋਰ ਨਾਲ ਪਤੰਗ ਉਡਾਉਣ ਵਾਲੇ ਨੌਜਵਾਨ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਇਸ ਗੁਰਦਾਸਪੁਰ ਪੁਲਿਸ ਦੀ ਡਰੋਨ ਮੂਵਮੈਂਟ ਦਾ ਨੌਜਵਾਨਾਂ ਤੇ ਵੱਡਾ ਅਸਰ ਹੋਇਆ ਹੈ ਔਰ ਗੱਲਬਾਤ ਦੌਰਾਨ ਨੌਜਵਾਨਾਂ ਨੇ ਕਿਹਾ ਕਿ ਉਹ ਕੱਲ੍ਹ ਲੋਹੜੀ ਵਾਲੇ ਦਿਨ ਇੰਡੀਅਨ ਡੋਰ ਦੇ ਨਾਲ ਪਤੰਗ ਉਡਾਉਣਗੇ ਔਰ ਚਾਈਨਾ ਡੋਰ ਦਾ ਮੁਕੰਮਲ ਬਾਈਕਾਟ ਕਰਨਗੇ। ਇਸ ਦੇ ਨਾਲ ਹੀ ਕੁਝ ਨੌਜਵਾਨਾਂ ਨੇ ਐਸਐਸਪੀ ਗੁਰਦਾਸਪੁਰ ਤੇ ਸਮੁੱਚੇ ਜ਼ਿਲ੍ਹੇ ਦੀ ਪੁਲਿਸ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਚਾਈਨਾ ਡੋਰ ਦੇ ਖਿਲਾਫ ਇਸ ਵਾਰ ਸਖਤੀ ਕਰਕੇ ਰੱਖੀ ਹੈ।
ਮੇਰਾ ਨਾਮ ਭਾਜੀ ਹੈਪੀ ਖੁੱਲਰ, ਮੈਂ ਧਾਰੀਵਾਲ ਦਾ ਰਹਿਣ ਵਾਲਾ ਵਾਂ। ਜੋ ਕਿ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਨੇ ਜੋ ਕਿ ਇਹ ਮੁਹਿੰਮ ਚਲਾਈ ਆ, ਚਾਈਨਾ ਡੋਰ ਬਾਈਕਾਟ ਕਰੋ, ਠੀਕ ਹੈ। ਜੋ ਕਿ ਕੱਲ ਗੁਰਦਾਸਪੁਰ ਦੇ ਵਿੱਚ ਉਹਨਾਂ ਨੇ ਡਰੋਨ ਚਲਾ ਕੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਆ। ਕੱਲ ਉਹੀ ਡਰੋਨ ਧਾਰੀਵਾਲ ਦੇ ਵਿੱਚ ਚੱਲ ਸਕਦਾ ਆ, ਠੀਕ ਹੈ। ਮੈਂ ਸਾਰੇ ਧਾਰੀਵਾਲ ਦੇ ਬੱਚਿਆਂ ਅੱਗੇ ਜਾਂ ਵੀਰਾਂ ਅੱਗੇ ਬੇਨਤੀ ਕਰਦਾ ਵਾਂ ਕਿ ਚਾਈਨਾ ਡੋਰ ਦਾ ਬਾਈਕਾਟ ਕਰੋ, ਠੀਕ ਹੈ, ਇੰਡੀਅਨ ਡੋਰ ਦਾ ਇਸਤੇਮਾਲ ਕਰੋ। ਆਪਾਂ ਇੱਥੋਂ ਪਤੰਗਾ ਲੈਣ ਆਏ ਆ ਤੇ ਨਾਲ ਹੀ ਨਾਲ ਆਪਾਂ ਇੰਡੀਅਨ ਡੋਰ ਦਾ ਨਾਲ ਯੂਜ਼ ਕਰਾਂਗੇ। ਮੈਂ ਸਾਰੇ ਵੀਰਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਇੰਡੀਅਨ ਡੋਰ ਦੇ ਨਾਲ ਪਤੰਗ ਉਡਾਈਏ। ਮੈਂ ਇੰਡੀਅਨ ਡੋਰ ਨਾਲ ਹੀ ਕੱਲ ਪਤੰਗ ਉਡਾਣੀ ਆ ਤੇ ਮੇਰੇ ਵੱਲੋਂ ਸਾਰੇ ਵੀਰਾਂ ਨੂੰ ਲੱਖ ਲੱਖ ਲੋਹੜੀ ਦੀਆਂ ਵਧਾਈਆਂ।
ਹਾਂਜੀ, ਮੇਰਾ ਨਾਮ ਮਨਮੀਤ ਸਿੰਘ ਹੈ ਜੀ, ਮੈਂ ਡੜਵਾ ਦਾ ਰਹਿਣ ਵਾਲਾ ਤੇ ਆਪਾਂ ਆਏ ਸੀਗੇ ਅੱਜ ਬਾਜ਼ਾਰ ਲੋਹੜੀ ਦੀ ਤਿਆਰੀ ਕਰਨ ਦੇ ਹੀ ਤੇ ਬਾਕੀ ਗੁੱਡੀਆਂ ਗੱਡੀਆਂ ਲੈ ਲਈਆਂ ਵਾ। ਤੇ ਬਾਕੀ ਅਸੀਂ ਯੂਥ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਆ ਕਿ ਚਾਈਨਾ ਡੋਰ ਵੀਰੋ ਜਿਹੜੀ ਨਾ ਵਰਤੋ ਤੇ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ, ਤਾਂ ਜੋ ਹਨਾ ਸਾਰਿਆਂ ਦੀਆਂ ਜਾਨਾਂ ਬਚ ਸਕਣ, ਪੰਛੀਆਂ ਦੀਆਂ ਜਾਨਾਂ ਬਚ ਸਕਣ। ਠੀਕ ਹੈ ਜੀ, ਤੇ ਬਾਕੀ ਘਰ ਬਹੋ, ਖਾਓ ਪੀਓ, ਇੰਜੋਏ ਕਰੋ ਤੇ ਸਾਰਿਆਂ ਨੂੰ ਹੈਪੀ ਲੋਹੜੀ ਜੀ।
ਹੈਪੀ ਲੋਹੜੀ।
ਮੈਂ ਅੰਮ੍ਰਿਤਪਾਲ ਸਿੰਘ, ਵਾਸੀ ਧਾਰੀਵਾਲ। ਅੱਜ ਇੱਥੇ ਮੈਂ ਦੇਖ ਰਿਹਾ ਵਾਂ ਜਿਹੜੇ ਸ਼ਹਿਰ ਦੇ ਨਿਵਾਸੀ ਆ, ਉਹ ਆਪਣੇ ਇੰਡੀਅਨ ਡੋਰ ਅਤੇ ਆਪਣੇ ਗੁੱਡਿਆਂ ਨੂੰ ਲੈ ਕੇ ਬੜੇ ਉਤਸ਼ਾਹਿਤ ਹਨ ਲੋਹੜੀ ਮਨਾਉਣ ਵਾਸਤੇ। ਅਤੇ ਮੈਂ ਧਾਰੀਵਾਲ ਪੁਲਿਸ ਪ੍ਰਸ਼ਾਸਨ ਤੇ ਗੁਰਦਾਸਪੁਰ ਐਸਐਸਪੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੁਹਿੰਮ ਚਲਾ ਕੇ ਚਾਈਨਾ ਡੋਰ ਨੂੰ ਰੋਕ ਲਗਾਈ। ਅਤੇ ਮੈਂ ਸਰਕਾਰ ਅਪੀਲ ਕਰਦਾ ਵਾਂ ਆਪਣੀ ਪਬਲਿਕ ਅੱਗੇ, ਆਪਣੇ ਭਰਾਵਾਂ ਅੱਗੇ, ਕੱਲ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਆਪਣੀ ਇੰਡੀਅਨ ਡੋਰ ਨਾਲ ਗੁੱਡੀਆਂ ਉਡਾਉਣ, ਚਾਈਨਾ ਦਾ ਬਾਈ ਡੋਰ ਦਾ ਬਾਈਕਾਟ ਕਰਨ, ਤਾਂ ਕਿ ਪੰਛੀਆਂ ਦੀ ਜਾਨ, ਆਪਣੀ ਜਾਨ, ਸਭ ਦੀ ਬਚਾ ਸਕੇ। ਹੈਪੀ ਲੋਹੜੀ।